ਤੇ ਸਾਡੇ ਵੱਲੋਂ ਪੂਰੇ ਸਟਾਫ ਨੂੰ ਮੁਬਾਰਕਾਂ ਜੀ। ਕਹਿਣ ਦਾ ਮਤਲਬ ਸਾਡੇ ਬੱਚੇ ਪਾਣੀ ਪੀਣਗੇ, ਉਹਨਾਂ ਨੇ ਜੋ ਅਸੀਸਾਂ ਦੇਣੀਆਂ ਨਾ ਉਹ।
ਤੁਹਾਨੂੰ ਪਹਿਲੇ ਜੀ, ਤੁਹਾਨੂੰ ਪਹਿਲੇ ਸਰ, ਇੱਕ ਵਾਰ ਕਹਿ ਤੇ।
ਚੰਦਨ ਸਮਾਨ ਹੋ ਗਿਆ ਕੁਟੀਆ ਦਾ ਤੀਲਾ ਤੀਲਾ, ਚੰਦਨ ਸਮਾਨ ਹੋ ਗਿਆ ਕੁਟੀਆ ਦਾ ਤੀਲਾ ਤੀਲਾ, ਆਇਆ ਹੈ ਸਾਡੇ ਵਿਹੜੇ ਲਾਇਨਸ ਕਲੱਬ ਦਾ ਮੈਂਬਰਾਂ ਦਾ ਪੂਰਾ ਕਲੱਬ। ਤੇ ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਆ ਇਹਨਾਂ ਦੇ ਕਿ ਇਹਨਾਂ ਦੇ ਕਾਰਨ ਅੱਜ ਸਾਡੇ ਸਕੂਲ ਦੇ ਬੱਚਿਆਂ ਦੇ ਲਈ ਬਹੁਤ ਵੱਡਾ ਉਪਰਾਲਾ ਹੋਇਆ ਹੈ। ਬਹੁਤ ਬਹੁਤ ਸਵਾਗਤ ਕਰਦੇ ਹਾਂ। ਇਹਨਾਂ ਦੇ ਨਾਲ ਸਾਡੇ ਵਿੱਚ ਨੇ ਸ਼੍ਰੀ ਰਾਜਨ ਧਵਨ ਜੀ, ਸ਼੍ਰੀ ਵਿਪਨ ਹਾਂਡਾ ਜੀ, ਸ਼੍ਰੀ ਅਜੇ ਭਗਤ ਜੀ ਤੇ ਸ਼੍ਰੀ ਨਰੇਸ਼ ਚਾਵਲਾ ਜੀ। ਅਸੀਂ ਤੁਹਾਨੂੰ ਸਾਡੇ ਸਕੂਲ ਦੇ ਕੈਂਪਸ ਤੇ ਆਉਣ ਤੇ ਜੀ ਆਇਆਂ ਆਖਦੇ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ। ਤੇ
ਮੈਂ ਲਾਇੰਸ ਕਲੱਬ ਫਗਵਾੜਾ ਸਰਵਿਸ ਦਾ ਪ੍ਰਧਾਨ ਰਾਜੀਵ ਮਹਿਰਾ ਆਪਣੇ ਸਾਥੀਆਂ ਨਾਲ ਅੱਜ ਇਸ ਸਕੂਲ ਦੇ ਵਿੱਚ ਐਸ ਡੀ ਪੁੱਤਰੀ ਪਾਠਸ਼ਾਲਾ ਵਿੱਚ ਹਾਜ਼ਰ ਹੋਇਆ। ਸਾਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਛੋਟੇ ਜਿਹੇ ਉਪਰਾਲੇ ਵਜੋਂ ਅਸੀਂ ਇਸ ਸਕੂਲ ਦੇ ਬੱਚਿਆਂ ਲਈ ਇੱਕ ਵਾਟਰ ਕੂਲਰ ਡੋਨੇਟ ਕਰ ਰਹੇ ਹਾਂ, ਇਸ ਉਮੀਦ ਨਾਲ ਕਿ ਉਸ ਵਾਟਰ ਕੂਲਰ ਦੇ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਜਿਵੇਂ ਕਿ ਤੁਸੀਂ ਜਾਣਦੇ ਹੋਵੋਗੇ ਕਿ ਲਾਇੰਸ ਕਲੱਬ ਫਗਵਾੜਾ ਸਰਵਿਸ ਸਮੇਂ-ਸਮੇਂ ਤੋਂ ਐਸੇ ਛੋਟੇ ਵੱਡੇ ਉਪਰਾਲੇ ਕਰਦਾ ਰਹਿੰਦਾ ਹੈ, ਜਿਹੜੀ ਕਿ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦਾ ਰਹਿੰਦਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਕੂਲ ਦੇ ਬੱਚੇ ਇਸ ਸਾਡੀ ਦਿੱਤੀ ਹੋਈ ਛੋਟੀ ਜਿਹੀ ਭੇਟ ਨਾਲ ਕੋਈ ਨਾ ਕੋਈ ਫਾਇਦਾ ਜ਼ਰੂਰ ਉਠਾਉਣਗੇ। ਇਸ ਤੋਂ ਇਲਾਵਾ ਅਸੀਂ ਇਹ ਵੀ ਕਹਾਂਗੇ ਕਿ ਆਉਣ ਵਾਲੇ ਸਮੇਂ ਵਿੱਚ ਜਾਂ ਜਿਸ ਤਰ੍ਹਾਂ ਕਿ ਸਾਡਾ ਕਲੱਬ ਇਨ ਦਾ ਪਾਸਟ ਕਰਦਾ ਰਿਹਾ, ਹੋਰ ਵੀ ਕੋਈ ਸੇਵਾ ਦੇ ਮੌਕੇ ਬੱਚਿਆਂ ਲਈ ਜਾਂ ਸਮਾਜ ਦੇ ਵੱਖਰੇ ਵਰਗਾਂ ਲਈ ਮਿਲਣਗੇ ਤੇ ਅਸੀਂ ਉੱਤੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਇਸ ਮੌਕੇ ਤੇ ਇਸ ਪ੍ਰੋਜੈਕਟ ਦੇ ਚੇਅਰਮੈਨ ਲਾਇਨ ਵਿਪਨ ਹਾਂਡਾ ਜੀ ਖਾਸ ਤੌਰ ਤੇ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਬਹੁਤ ਜ਼ਿਆਦਾ ਆਪਣਾ ਐਫਰਟ ਪਾਇਆ ਔਰ ਉਹਨਾਂ ਦੀ ਬਦੌਲਤ ਇਹ ਸਾਰਾ ਪ੍ਰੋਜੈਕਟ ਸਿਰੇ ਚੜ੍ਹਿਆ। ਬਾਕੀ ਸਾਰੇ ਹੋਏ ਮ- ਮੈਂਬਰਾਂ ਦੇ ਸਹਿਯੋਗ ਨਾਲ ਹੀ ਇਹ ਮੁਮਕਿਨ ਹੋਇਆ। ਧੰਨਵਾਦ।
ਅੱਜ ਸਾਡੇ ਲਈ ਬਹੁਤ ਭਾਗਾਂ ਭਰਿਆ ਦਿਨ ਹੈ। ਸਭ ਤੋਂ ਪਹਿਲੇ ਮੈਂ ਲਾਇੰਸ ਕਲੱਬ ਫਗਵਾੜਾ ਸਰਵਿਸ ਦੇ ਪ੍ਰੈਜ਼ੀਡੈਂਟ ਲਾਇਨ ਰਾਜੀਵ ਮਹਿਰਾ ਜੀ, ਬਾਕੀ ਮੈਂਬਰਾਂ ਰਾਜਨ ਧਵਨ ਜੀ, ਵਿਪਨ ਹੋਂਡਾ ਜੀ, ਅਜੇ ਭਗਤ ਜੀ ਔਰ ਨਰੇਸ਼ ਚਾਵਲਾ ਜੀ, ਇਹਨਾਂ ਦਾ ਮੈਂ ਆਪਣੇ ਕੈਂਪਸ ਦੇ ਵਿੱਚ ਆਉਣ ਦੇ ਲਈ ਸਭ ਤੋਂ ਪਹਿਲੇ ਮੈਂ welcome ਕਰਦੀ ਹਾਂ। ਔਰ ਇਹਨਾਂ ਨੇ ਅੱਜ ਜਿਹੜਾ ਉਪਰਾਲਾ ਕੀਤਾ ਹੈ, ਉਹਨਾਂ ਦਾ ਮੈਂ ਮੇਰੇ ਕੋਲ ਕੋਈ ਸ਼ਬਦ ਹੈ ਨਹੀਂ ਹੈ thanks ਕਰਨ ਲਈ, ਕਿਉਂਕਿ ਬੱਚੇ ਸਾਡੇ ਬਹੁਤ ਗਰਮੀ ਦੇ ਮੌਸਮ ਦੇ ਵਿੱਚ ਜਦੋਂ ਇੰਨਾ ਕੁ ਰਸ਼ ਹੋ ਜਾਂਦਾ ਸੀਗਾ, ਸਾਡੇ ਵਾਟਰ ਕੂਲਰ ਖਰਾਬ ਹੋਣ ਕਰਕੇ ਸਿਰਫ ਇੱਕ ਵਾਟਰ ਕੂਲਰ ਚੱਲ ਰਿਹਾ ਸੀ। ਅਸੀਂ ਪਹਿਲੇ ਕਈ ਜਗ੍ਹਾ ਐਫਰਟਸ ਕੀਤੇ, ਫਿਰ ਅਸੀਂ ਸਾਡਾ ਛੋਟਾ ਭਰਾ ਪ੍ਰਵੀਨ ਜੀ, ਉਹਨੂੰ ਅਸੀਂ ਰਿਕੁਐਸਟ ਕੀਤੀ, ਉਹਨਾਂ ਨੇ ਸਾਨੂੰ ਇਹਨਾਂ ਨਾਲ ਮਿਲਾਇਆ ਔਰ ਇੱਕ ਨਾਲ ਹੀ ਸਾਡੀ ਰਿਕੁਐਸਟ ਕਰਨ ਦੇ ਨਾਲ ਹੀ ਇਹਨਾਂ ਨੇ ਸਾਨੂੰ ਕਿਹਾ ਕਿ ਮੈਡਮ, ਇਹ ਕੰਮ ਤੁਹਾਡਾ ਹੋ ਜਾਊਗਾ।
ਔਰ ਮੈਂ ਤਾਂ ਕਹਿ ਇਹ ਕਹਿ ਕਹੂੰਗੀ ਕਿ ਇਹ ਸਮਾਜ ਦੇ ਅਸਲੀ ਹੀਰੋ ਇਹ ਹੈ, ਇਹ ਸਮਾਜ ਦੀਆਂ ਗ੍ਰੇਟ ਪਰਸਨੈਲਿਟੀਜ਼ ਹੈ, ਜਿਹੜੇ ਕਿ ਪੂਰੇ ਸਮਾਜ ਦੇ ਵਿੱਚ ਦੇਖਦੇ ਹੈ ਕਿੱਥੇ ਕਿਹਨੂੰ ਜ਼ਰੂਰਤ ਹੈ ਔਰ ਜੈਨੂਅਨ ਜਿਹਨੂੰ ਜ਼ਰੂਰਤ ਹੈ, ਉੱਥੇ ਤੱਕ ਇਹ ਪਹੁੰਚ ਕਰਦੇ ਹੈ। ਮੈਂ ਇਹੀ ਕਾਮਨਾ ਕਰੂੰਗੀ ਕਿ ਸਰ, ਤੁਹਾਡਾ ਜਿਹੜਾ ਕਲੱਬ ਹੈ, ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਤੁਸੀਂ ਇਸੇ ਤਰ੍ਹਾਂ ਹੋਰ ਵੀ ਭਲਾਈ ਦੇ ਕੰਮ ਕਰੀ ਜਾਓ ਤੇ ਸਾਡੇ ਸਕੂਲ ਦੇ ਨਾਲ ਜੁੜੇ ਜਾਓ। Thank you very much.